ਬਹੁਤ ਨਸ਼ਾ ਕਰਦੇ ਮੇਰੇ ਘਰ ਵਾਲਾ, ਪਿਛਲੇ ਅਠਾਰਾਂ ਸਾਲਾਂ ਤੋਂ ਤਕਰੀਬਨ ਬਹੁਤ ਨਸ਼ੇ ਤੋਂ ਉਹਨਾਂ ਨੇ ਮੰਨ ਲਓ ਵੀ ਸਾਰਾ ਕੁਝ ਹੀ ਅਸੀਂ ਗਵਾਇਆ ਨਸ਼ੇ ਦੇ ਚੱਕਰ ਵਿੱਚ।
ਕੀ ਕੀ ਅ, ਤੁਹਾਡਾ ਨੁਕਸਾਨ ਹੋਇਆ ਇਸ ਟਾਈਮ?
ਬਹੁਤ ਕੁਝ, ਜਿੱਦਾਂ ਕਿ ਸੰਦ, ਜਿਹੜਾ ਸੰਦ ਲੈ ਜਾਣਾ ਉਹ ਨਸ਼ੇ ਵਾਸਤੇ ਵੇਚ ਆਉਣਾ, ਜੇ ਮੋਬਾਇਲ ਲੈ ਕੇ ਦੇਣਾ ਗੱਲ ਕਰਨ ਵਾਸਤੇ ਉਹ ਵੀ ਨਸ਼ੇ ਵਿੱਚ ਵੇਚ ਆਉਣਾ, ਘਰੋਂ ਸਮਾਨ ਲੈ ਜਾਣਾ ਉਹ ਵੀ ਨਸ਼ੇ ਵਿੱਚ ਵੇਚ ਆਉਣਾ, ਕੋਈ ਵੀ ਸ਼ੈ ਗਲ ਵਿੱਚ ਹੱਥ ਵਿੱਚ ਕੁਝ ਵੀ ਹੋਣਾ ਤੇ ਉਹ ਨਸ਼ੇ ਦੇ ਵਿੱਚ ਵੇਚ ਆਉਣਾ।
ਹੂੰ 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 ਅਕਸਰ ਪਿੰਡਾਂ 'ਚ ਵੀ ਗੱਲ ਸੁਣਦੇ ਆ ਕਿ ਭਾਈ ਮੈਂ ਤੇ ਆਪਣੇ ਪੁੱਤ ਨੂੰ ਆਪ ਲਿਆ ਕੇ ਦਿੰਦੀ ਰਹੀ ਹਾਂ ਕਿ ਉਹਦੀ ਜਾਨ ਬਚ ਜਾਵੇ। ਕਦੀ ਉਸ ਇਸ ਤਰ੍ਹਾਂ ਤੁਸੀਂ ਵੀ ਕੀਤਾ?
ਹਾਂਜੀ, ਬਿਲਕੁਲ ਬਿਲਕੁਲ। ਜਦੋਂ ਆਪਣੇ ਸਾਹਮਣੇ ਬੰਦਾ ਮਰਨ ਡਿਆ ਹੋਊਗਾ, ਕੋਈ ਵੀ ਹੁਣ ਦੁੱਖ ਹੋਊਗਾ, ਤਕਲੀਫ ਹੋਊ, ਉਹ ਰੋਊਗਾ ਪਿੱਟੂਗਾ, ਫਿਰ ਆਪਾਂ ਨੂੰ ਤੇ ਫਿਰ ਮਰਦਿਆਂ ਨੂੰ ਲਿਆਉਣਾ ਹੀ ਪੈਣਾ।
ਹੂੰ ਹੂੰ
ਕਈ ਵਾਰ ਮੈਂ ਘਰ ਦੀਆਂ ਚੀਜ਼ਾਂ ਗਹਿਣੇ ਪਾ ਕੇ ਵੀ ਮੈਂ ਨਸ਼ਾ ਲਿਆ ਕੇ ਦਿੱਤਾ ਕਿ ਮੈਨੂੰ ਇਹ ਹੀ ਵੀ ਇਹਦੀ ਜਾਨ ਬਚ ਜੇ।
ਹੂੰ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਵੀ ਸਾਨੂੰ ਸਾਡੇ ਨਾਲ ਕੋਆਪਰੇਟ ਕਰੋ ਜੀ, ਸਾਨੂੰ ਇਨਫੋਰਮੇਸ਼ਨ ਦਿਓ ਜੀ, ਕੀ ਉਹ ਸਰਕਾ- ਸਰਕਾਰ ਤੱਕ ਤੁਸੀਂ ਕਦੀ ਪਹੁੰਚ ਕੀਤੀ? ਕਦੀ ਐਸਐਚਓ ਸਾਹਿਬ ਨੂੰ ਮਿਲੇ ਹੋ ਜਾਂ ਕੋਈ ਡੀਐਸਪੀ ਸਾਹਿਬ ਦੇ ਕਦੀ ਪੇਸ਼ ਹੋ ਕੇ ਦੱਸਿਆ ਵੀ ਸ਼ਰੇਆਮ ਨਸ਼ਾ ਵਿਕ ਰਿਹਾ?
ਬਸ ਇੱਕ ਮੈਂ ਹੀ ਇਕੱਲੀ ਬੋਲਦੀ ਆ ਕਿ ਨਸ਼ੇ ਦਾ ਜ਼ੋਰ ਆ, ਨਸ਼ੇ ਦਾ ਜ਼ੋਰ ਆ, ਬਾਕੀ ਸਾਰੇ ਜਣੇ ਗੂੰਗੇ ਬਹਿਰੇ ਆ, ਕੋਈ ਨਹੀਂ ਬੋਲਦਾ।
ਕੋਈ ਨਹੀਂ ਬੋਲਦਾ।
ਨਸ਼ਾ ਸਗੋਂ ਹੁਣ ਅੱਗੇ ਤੇ ਲੈਣ ਜਾਣਾ ਪੈਂਦਾ ਸੀ, ਹੁਣ ਸਿਰਫ ਘਰ ਤੱਕ ਪਹੁੰਚ ਜਾਂਦਾ, ਫਰਕ ਇੰਨਾ ਪੈ ਗਿਆ।
ਹੂੰ
ਸੰਦ ਰੱਖੇ ਉਹਨਾਂ ਨੇ, ਆਪ ਸਮੇਂ ਫੋਨ ਤੇ ਗੱਲ ਕਰਕੇ ਕਿੰਨਾ ਚਾਹੀਦਾ ਹੈ, ਕਿਹੜਾ ਸਮਾਨ ਚਾਹੀਦਾ ਹੈ, ਘਰੇ ਦੇ ਜਾਣਗੇ।
ਹੁਣ ਵੀ ਹੋ ਰਿਹਾ ਹੈ,
ਹਾਂ, ਹੁਣ ਵੀ ਅੱਜ ਹੀ ਭਾਵੇਂ ਹੁਣੇ ਮੰਗਾ ਲਓ। ਮੈਂ ਖੁਦ ਵੀ ਨਸ਼ਾ ਲਿਆ ਕੇ ਆਪਣੇ ਹੱਥੀਂ ਤੋੜ ਕੇ ਪੁੜੀਆਂ ਬੰਨ੍ਹ ਕੇ ਟੀਕੇ ਲਵਾਉਂਦੀ ਰਹੀ ਹਾਂ ਕੋਲ ਖਲੋ ਕੇ।
ਮਿਲ ਜਾਂਦਾ ਸ਼ਰੇਆਮ?
ਹਾਂ, ਸ਼ਰੇਆਮ ਮਿਲਦਾ। ਆਪਣੇ ਲਾਗੋਂ ਲਾਗੋਂ ਜਿੰਨੇ ਪਿੰਡ ਆ ਮੇਰੇ, ਸਾਰੇ ਪਿੰਡਾਂ ਵਿੱਚ ਨਸ਼ਾ ਆਮ ਮਿਲਦਾ, ਘਰ ਤੱਕ ਵੀ ਪਹੁੰਚ ਜਾਂਦਾ ਨਸ਼ਾ।
ਹੂੰ ਹੂੰ
ਬਸ ਤੁਹਾਡੇ ਕੋਲ ਪੈਸੇ ਹੋਣੇ ਚਾਹੀਦੇ। ਤਿੰਨ ਭਰਾ ਏ, ਤਿੰਨੇ ਨਸ਼ੇੜੀ ਆ, ਉਹਨਾਂ ਨੇ ਲੈਂਟਰ ਦੇ ਸਰੀਏ ਕੱਢ ਕੱਢ ਕੇ ਵੇਚ ਲਏ।
ਅਜੇ ਵੀ ਹੋਊਗਾ ਉਹ?
ਹਾਂ, ਅਜੇ ਵੀ ਹੈਗਾ ਘਰ ਨਰੈਸ਼ੀਆਂ ਦੇ ਨਾਲ ਹੀ ਆ ਪਿੰਡ ਨਰੰਗਾਬਾਦ, ਉੱਥੋਂ ਦੇ ਆ ਦੋ ਭਰਾ, ਉਹਨਾਂ ਨੇ ਕੋਈ ਘਰ ਦੀ ਇੱਟ ਵੀ ਨਹੀਂ ਆਂਦੇ ਛੱਡੀ।
ਹੂੰ
ਦੁੱਬਲੀ ਤੋਂ ਆ ਭੈਣ ਮੇਰੀ, ਕਹਿੰਦੀ ਇੱਕ ਮੇਰਾ ਮੁੰਡਾ ਟੀਕਾ ਲਾ ਕੇ ਮਰ ਗਿਆ ਏ, ਦੂਜਾ ਕਹਿੰਦੀ ਜੇਲ੍ਹ ਵਿੱਚ ਆ, ਤੇ ਪੋਤਰਾ ਮੇਰਾ ਕਹਿੰਦੀ ਇਹਨਾਂ ਦੋਵਾਂ ਦਾ ਪਿਓ ਨਿਕਲਿਆ, ਉਹ ਵੀ ਆਂਦੇ ਟੀਕੇ ਲਾਉਂਦਾ ਪੁੱਤ।
ਉਹ ਵੀ ਲਾਉਂਦਾ। ਹਾਏ, ਕੀ ਇਦਾਂ ਦਾ ਹੋ ਸਕਦਾ ਵੀ ਬਾਈ ਕਹਿ ਦੇਵੇ ਵੀ ਮੈਂ ਛੱਡਣਾ ਚਾਹੁੰਦਾ, ਮੇਰਾ ਇਲਾਜ ਕਰਾ ਦਿਓ?
ਹਾਂਜੀ, ਬਿਲਕੁਲ ਬਿਲਕੁਲ, ਕਿਉਂ ਨਹੀਂ?
ਹੂੰ
ਜੇ ਸਰਕਾਰ ਇੰਨਾ ਕੁਝ ਕਰ ਸਕਦੀ ਤੇ ਅਸੀਂ ਕਿਉਂ ਨਹੀਂ ਕਰ ਸਕਦੇ?
ਹੂੰ
ਅਸੀਂ ਵੀ ਕਰ ਸਕਦੇ ਹਾਂ। ਬਾਈ ਦਾ ਵੇ ਵੀ ਦੱਸੇ ਤੇ ਸਹੀ ਸਰਕਾਰ ਵੀ ਅਸੀਂ ਆਉਣਾ ਕਿੱਥੇ ਆ, ਕਿਹੜੇ ਪ੍ਰੂਫ ਲੱਗਣਗੇ, ਕਿਹੜੀ ਜਗ੍ਹਾ ਦੇ ਉੱਤੇ ਦਾਖਲ ਹੋਣਾ ਹੈ, ਮੈਨੂੰ ਪ੍ਰੋਪਰ ਮੈਨੂੰ ਦੱਸ ਦੇਣ, ਮੈਂ ਉੱਥੇ ਉਦੋਂ ਹੀ ਦਾਖਲ ਕਰਾ
ਹੂੰ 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 ਨਹੀਂ ਉਹਦੇ ਵਿੱਚ। ਦੋਸਤੋ, ਤੁਸੀਂ ਜੁੜੇ ਹੋ Surkhab Tv ਨਾਲ ਤੇ ਪੰਜਾਬ ਦੇ ਵਿੱਚ ਅੱਜ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਜਿਹਦੇ ਵਿੱਚ ਸਰਕਾਰ ਵੱਲੋਂ ਤਾਂ ਇਹ ਦਾਅਵਾ ਕੀਤਾ ਗਿਆ ਸੀ ਕਿ ਇਕੱਤੀ ਮਈ ਨੂੰ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਤੇ ਆਪਾਂ ਜ਼ੀਰੋ ਗਰਾਊਂਡ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਕਹਾਣੀ ਤੁਹਾਡੇ ਵਾਸਤੇ ਲੈ ਕੇ ਆਏ ਆ। ਇਹ ਕਹਾਣੀ ਜਿਹੜੀ ਆ ਤੁਸੀਂ ਵੀ ਇੱਕ ਵਾਰੀ ਸੁਣੋਗੇ ਤੇ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਵੇਗਾ ਕਿ ਕਿਉਂਕਿ ਬਹੁਤ ਹੀ ਦਰਦ ਭਰੀ ਕਹਾਣੀ ਹੈ, ਨਸ਼ੇ ਦੇ ਨਾਲ ਕਿਵੇਂ ਇੱਕ ਭੈਣ ਜਿਹੜੀ ਆ ਆਪ ਆਪਣੇ ਘਰ ਵਾਲੇ ਨੂੰ ਨਸ਼ਾ ਲਿਆ ਕੇ ਦਿੰਦੀ ਹੈ ਕਿ ਭਾਈ ਇਹਦੀ ਜਾਨ ਬਚ ਜਾਵੇ। ਸੋ ਆਓ ਕਰਾਉਣੇ ਸਿੱਧੀ ਗੱਲਬਾਤ। ਭੈਣ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰੇ, ਬਹੁਤ ਮਿਹਰਬਾਨੀ ਜੀ ਤੁਹਾਡੀ ਮੇਰੇ ਵਾਸਤੇ ਇੱਥੋਂ ਤੱਕ ਪਹੁੰਚ ਕਰਨ ਵਾਸਤੇ, ਬਹੁਤ ਧੰਨਵਾਦ ਵੀਰ ਜੀ।
ਪਹਿਲੇ ਆਪਣਾ ਨਾਂ ਦੱਸ ਦਿਓ ਤੇ ਪਿੰਡ ਦਾ ਨਾਂ ਦੱਸ ਦਿਓ।
ਹਾਂਜੀ, ਮੇਰਾ ਨਾਮ ਕੁਲਵਿੰਦਰ ਕੌਰ ਅਤੇ ਪਿੰਡ ਮਾਨਕਪੁਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਜੀ, ਜਿਵੇਂ ਤੁਸੀਂ ਆਫ ਕੈਮਰਾ ਗੱਲ ਕਰ ਰਹੇ ਸੀ ਵੀ ਤੁਹਾਡਾ ਘਰ ਵਾਲਾ ਖੁਦ ਨਸ਼ੇ ਦਾ ਆਦੀ ਹੈ, ਕੀ ਕੀ ਹੈ ਪੂਰੀ ਕਹਾਣੀ?
ਹਾਂਜੀ ਹਾਂਜੀ, ਬਿਲਕੁਲ ਸਰ, ਬਹੁਤ ਨਸ਼ਾ ਕਰਦੇ ਮੇਰੇ ਘਰ ਵਾਲਾ ਪਿਛਲੇ ਅਠਾਰਾਂ ਸਾਲਾਂ ਤੋਂ ਤਕਰੀਬਨ। ਬਹੁਤ ਨਸ਼ੇ ਤੋਂ ਉਹਨਾਂ ਨੇ ਮੰਨ ਲਓ ਵੀ ਸਾਰਾ ਕੁਝ ਹੀ ਅਸੀਂ ਗਵਾਇਆ ਨਸ਼ੇ ਦੇ ਚੱਕਰ ਵਿੱਚ।
ਹੂੰ ਇਹੋ ਜਿਹਾ ਕੀ ਕੀ ਅ, ਤੁਹਾਡਾ ਨੁਕਸਾਨ ਹੋਇਆ ਇਸ ਟਾਈਮ?
ਹਾਂਜੀ, ਬਹੁਤ ਕੁਝ, ਜਿੱਦਾਂ ਕਿ ਸੰਦ, ਜਿਹੜਾ ਸੰਦ ਲੈ ਜਾਣਾ ਉਹ ਨਸ਼ੇ ਵਾਸਤੇ ਵੇਚ ਆਉਣਾ।
ਹੂੰ ਹੂੰ
ਜੇ ਮੋਬਾਇਲ ਲੈ ਕੇ ਦੇਣਾ ਗੱਲ ਕਰਨ ਵਾਸਤੇ, ਉਹ ਵੀ ਨਸ਼ੇ ਵਿੱਚ ਵੇਚ ਆਉਣਾ।
ਹੂੰ
ਘਰੋਂ ਸਮਾਨ ਲੈ ਜਾਣਾ, ਉਹ ਵੀ ਨਸ਼ੇ ਵਿੱਚ ਵੇਚ ਆਉਣਾ।
ਹੂੰ
ਕੋਈ ਵੀ ਸ਼ੈ ਗਲ ਵਿੱਚ, ਹੱਥ ਵਿੱਚ ਕੁਝ ਵੀ ਹੋਣਾ ਤੇ ਉਹ ਨਸ਼ੇ ਦੇ ਵਿੱਚ ਵੇਚ ਆਉਣਾ।
ਹੂੰ ਹੂੰ
ਇਹ ਗੱਲਾਂ ਮੈਂ ਆਮ ਹੀ ਵੇਖੀਆਂ ਏ ਤੇ ਮੈਂ ਆਪਣੇ ਨਾਲ ਹੰਢਾਈਆਂ ਏ ਸਾਰਾ ਕੁਝ।
ਹੂੰ ਪੰਜਾਬ ਸਰਕਾਰ ਨੇ ਜਿੱਦਾਂ ਕਿਹਾ ਵੀ ਅਸੀਂ ਅ, ਇਕੱਤੀ ਮਈ ਤੱਕ ਡੈਡਲਾਈਨ ਉਹਨਾਂ ਦਿੱਤੀ ਸੀ ਵੀ ਅਸੀਂ ਨਸ਼ਾ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਪੰਜਾਬ ਦੇ ਵਿੱਚੋਂ, ਕੀ ਹੁਣ ਤੁਹਾਨੂੰ ਲੱਗ ਰਿਹਾ ਵੀ ਹੁਣ ਅ, ਕੁਝ ਬੰਦ ਹੋਇਆ ਕਿ ਜਾਂ ਉਸ ਤਰ੍ਹਾਂ ਹੀ ਅੱਜ ਵੀ?
ਬਿਲਕੁਲ ਨਹੀਂ ਜੀ, ਕੋਈ ਵੀ ਪ੍ਰਭਾਵ ਨਹੀਂ ਪਿਆ ਨਸ਼ੇ ਦੇ ਉੱਤੇ। ਨਸ਼ਾ ਸਗੋਂ ਹੁਣ ਅੱਗੇ ਤੇ ਲੈਣ ਜਾਣਾ ਪੈਂਦਾ ਸੀ, ਹੁਣ ਸਿਰਫ ਘਰ ਤੱਕ ਪਹੁੰਚ ਜਾਂਦਾ, ਫਰਕ ਇੰਨਾ ਪੈ ਗਿਆ।
ਹੂੰ ਅੱਛਾ, ਘਰ ਦੇ ਜਾਂਦੇ ਆਪ ਹੀ?
ਹਾਂਜੀ, ਹੁਣ ਘਰੇ ਦੇ ਜਾਂਦੇ ਆ। ਸੰਦ ਰੱਖੇ ਉਹਨਾਂ ਨੇ, ਆਪ ਸਮੇਂ ਫੋਨ ਤੇ ਗੱਲ ਕਰਕੇ ਕਿੰਨਾ ਚਾਹੀਦਾ ਹੈ, ਕਿਹੜਾ ਸਮਾਨ ਚਾਹੀਦਾ ਹੈ, ਘਰੇ ਦੇ ਜਾਣਗੇ।
ਹੁਣ ਵੀ ਹੋ ਰਿਹਾ ਹੈ?
ਹਾਂ, ਹੁਣ ਵੀ, ਅੱਜ ਹੀ ਭਾਵੇਂ ਹੁਣੇ ਮੰਗਾ ਲਓ।
ਹੁਣੇ ਮੰਗਾ ਲਓ।
ਹਾਂ, ਹੁਣ ਵੀ ਤੁਸੀਂ ਮੰਗਾ ਸਕਦੇ ਹੋ ਕੈਮਰੇ ਦੇ ਸਾਹਮਣੇ।
ਹੂੰ
ਹਾਂ, ਫੋਨ ਕਰੋ, ਉਹਨਾਂ ਨੇ ਘਰੇ ਦੇ ਜਾਣਾ।
ਇੱਥੋਂ ਤੱਕ ਹਾਲਾਤ ਹੋ ਗਏ ਆ ਕਿ ਹੁਣ ਹੋਮ ਡਿਲੀਵਰੀ ਹੋਣ ਲੱਗ ਪਈ ਹੈ ਨਸ਼ੇ ਦੀ। ਭੈਣੇ, ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜਿਸ ਤਰ੍ਹਾਂ ਬਹੁਤ ਸਾਰੀਆਂ ਆਪਾਂ ਇੱਕ ਦੋ ਫਿਲਮਾਂ 'ਚ ਵੀ ਇਦਾਂ ਦਾ ਹੋਇਆ ਕਿ ਮਾਂ ਖੁਦ ਆਪਣੇ ਪੁੱਤ ਦੀ ਜਾਨ ਬਚਾਉਣ ਵਾਸਤੇ ਨਸ਼ਾ ਲਿਆ ਕੇ ਦਿੰਦੀ ਹੈ, ਹਨਾ, ਜਾਂ ਆਪਾਂ ਅਕਸਰ ਪਿੰਡਾਂ 'ਚ ਵੀ ਗੱਲ ਸੁਣਦੇ ਹਾਂ ਕਿ ਭਾਈ ਮੈਂ ਤੇ ਆਪਣੇ ਪੁੱਤ ਨੂੰ ਆਪ ਲਿਆ ਕੇ ਦਿੰਦੀ ਰਹੀ ਹਾਂ ਕਿ ਉਹਦੀ ਜਾਨ ਬਚ ਜਾਵੇ। ਕਦੀ ਉਸ ਇਸ ਤਰ੍ਹਾਂ ਤੁਸੀਂ ਵੀ ਕੀਤਾ?
ਹਾਂਜੀ, ਬਿਲਕੁਲ ਬਿਲਕੁਲ। ਜਦੋਂ ਆਪਣੇ ਸਾਹਮਣੇ ਬੰਦਾ ਮਰਨ ਡਿਆ ਹੋਊਗਾ, ਕੋਈ ਵੀ ਹੁਣ ਦੁੱਖ ਹੋਊਗਾ, ਤਕਲੀਫ ਹੋਊ, ਉਹ ਰੋਊਗਾ, ਪਿੱਟੂਗਾ, ਫਿਰ ਆਪਾਂ ਨੂੰ ਤੇ ਫਿਰ ਮਰਦਿਆਂ ਨੂੰ ਲਿਆਉਣਾ ਹੀ ਪੈਣਾ।
ਹੂੰ ਹੂੰ ਹੂੰ
ਕਈ ਵਾਰ ਮੈਂ ਘਰ ਦੀਆਂ ਚੀਜ਼ਾਂ ਗਹਿਣੇ ਪਾ ਕੇ ਵੀ ਮੈਂ ਨਸ਼ਾ ਲਿਆ ਕੇ ਦਿੱਤਾ ਕਿ ਮੈਨੂੰ ਇਹ ਹੀ ਵੀ ਇਹਦੀ ਜਾਨ ਬਚ ਜੇ, ਸ਼ਾਇਦ ਹੋ ਸਕਦਾ ਵੀ ਇਹਦੀ ਜਾਨ ਇਹਦੇ ਨਾਲ ਹੀ ਬਚਣੀ ਹੈ।
ਹੂੰ ਹੂੰ ਹੂੰ
ਇਸ ਕਰਕੇ ਮੈਂ ਖੁਦ ਵੀ ਨਸ਼ਾ ਲਿਆ ਕੇ ਆਪਣੇ ਹੱਥੀਂ ਤੋੜ ਕੇ, ਪੁੜੀਆਂ ਬੰਨ੍ਹ ਕੇ ਟੀਕੇ ਲਵਾਉਂਦੀ ਰਹੀ ਹਾਂ ਕੋਲ ਖਲੋ ਕੇ।
ਮਿਲ ਜਾਂਦਾ ਸ਼ਰੇਆਮ?
ਹਾਂ, ਸ਼ਰੇਆਮ ਮਿਲਦਾ। ਆਪਣੇ ਲਾਗੋਂ ਲਾਗੋਂ ਜਿੰਨੇ ਪਿੰਡ ਆ ਮੇਰੇ, ਸਾਰੇ ਪਿੰਡਾਂ ਵਿੱਚ ਨਸ਼ਾ ਆਮ ਮਿਲਦਾ, ਘਰ ਤੱਕ ਵੀ ਪਹੁੰਚ ਜਾਂਦਾ ਨਸ਼ਾ।
ਹੂੰ ਹੂੰ
ਬਸ ਤੁਹਾਡੇ ਕੋਲ ਪੈਸੇ ਹੋਣੇ ਚਾਹੀਦੇ ਆ।
ਤੁਸੀਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਮੈਂ ਆਪਣੇ ਕੰਨਾਂ ਦੀਆਂ ਬੁੰਦੀਆਂ ਵੇਚ ਕੇ ਵੀ ਕ- ਨਸ਼ਾ ਲਿਆ ਕੇ ਦਿੱਤਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ
ਮੈਂ ਆਪਣੇ ਕੰਨਾਂ ਦੇ ਟੌਪਸ ਲਾਹ ਕੇ ਵੇਚ ਕੇ ਤੇ ਮੈਂ ਉਹਨਾਂ ਦਾ ਨੌ ਹਜ਼ਾਰ ਦਾ ਮੈਂ ਗਹਿ ਗਹਿਣਾ ਵੇਚ ਕੇ ਤੇ ਨੌ ਹਜ਼ਾਰ ਦੇ ਮੈਂ ਟੀਕੇ ਲਿਆ ਕੇ ਤੇ ਮੈਂ ਸਮਾਨ ਦੀਆਂ ਗੰਢਾਂ ਦੇ ਦੇ ਕੇ ਤੇ ਮੈਂ ਬਟੂਆ ਆਪਣੇ ਕੋਲ ਰੱਖ ਕੇ ਤੇ ਮੈਂ ਡੇਲੀ ਤਿੰਨ ਨਗ ਲਵਾਉਂਦੀ ਰਹੀ।
ਹੂੰ। ਤਿੰਨ ਨਾਲ?
ਹਾਂ, ਮੈਂ ਡੇਲੀ ਤਿੰਨ ਨਗ ਲਵਾਉਂਦੀ ਰਹੀ।
ਉਹ ਇੰਜੈਕਸ਼ਨ ਦੇ ਵਿੱਚ ਕਿ ਜਾਂ?
ਹਾਂ, ਨਹੀਂ, ਇੰਜੈਕਸ਼ਨ ਦੇ ਵਿੱਚ ਐਡ ਕਰਕੇ।
ਹੂੰ।
ਹੁਣ ਆ ਜਦੋਂ ਦੀ ਆ ਸੈਂਟਰ ਵਾਲੀ ਗੋਲੀ ਆਈ ਆ, ਹੁਣ ਉਹਦੇ ਵੀ ਲੱਗਦੇ ਆ, ਵੈਲ ਦੇ ਵੀ ਟੀਕੇ ਲਾਉਂਦੇ ਆ।
ਹੂੰ। ਹੂੰ।
ਵੈਲ ਆ ਜਿਹੜੀ ਡੰਗਰਾਂ ਨੂੰ ਲੋਕੀ ਲਾਉਂਦੇ ਉਹਦੇ।
ਅੱਛਾ।
ਇੱਕ ਹੋਰ ਛੋਟੀ ਬੋਤਲ ਆਉਂਦੀ ਐ ਏਡੀ ਕੁ, ਉਹ ਵਾਲੀ।
ਹੂੰ। ਇਹ ਮੈਡੀਕਲ ਸਟੋਰ ਤੋਂ ਆਮ ਮਿਲ ਰਿਹਾ ਅਜੇ ਵੀ?
ਹਾਂ, ਬਿਲਕੁਲ ਆਮ ਹੀ ਮਿਲਦਾ, ਜਿੱਥੋਂ ਮਰਜ਼ੀ ਲੈ ਲਓ, ਭਾਵੇਂ ਸਾਡੇ ਪਿੰਡੋਂ ਵੀ ਮਿਲ ਜਾਂਦਾ, ਸਾਡੇ ਪਿੰਡ 'ਚ ਵੀ ਮਿਲਦੇ ਆ।
ਹੂੰ।
ਹਾਂ।
ਇਹਦੇ ਬਾਰੇ ਕੋ- ਤੁਸੀਂ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਵੀ ਸਾਨੂੰ ਸਾਡੇ ਨਾਲ ਕੋਆਪਰੇਟ ਕਰੋ ਜੀ, ਸਾਨੂੰ ਇਨਫੋਰਮੇਸ਼ਨ ਦਿਓ ਜੀ, ਕੀ ਉਹ ਸਰਕਾ- ਸਰਕਾਰ ਤੱਕ ਤੁਸੀਂ ਕਦੀ ਪਹੁੰਚ ਕੀਤੀ, ਕਦੀ ਐਸਐਚਓ ਸਾਹਿਬ ਨੂੰ ਮਿਲੇ ਹੋ ਜਾਂ ਕੋਈ ਡੀਐਸਪੀ ਸਾਹਿਬ ਦੇ ਕਦੀ ਪੇਸ਼ ਹੋ ਕੇ ਦੱਸਿਆ ਵੀ ਸ਼ਰੇਆਮ ਨਸ਼ਾ ਵਿਕ ਰਿਹਾ?
ਨਹੀਂ, ਇਹ ਨਹੀਂ ਮੈਂ ਕਦੀ ਕੀਤਾ, ਪਰ ਮੈਂ ਵੈਸੇ ਜਿਹੜੀ ਵੀ ਗਾਈਡਲਾਈਨ ਹੁੰਦੀ ਆ, ਜਿਹੜਾ ਵੀ ਇਹ ਨੰਬਰ ਦਿੰਦੀ ਆ ਸਰਕਾਰ, ਮੈਂ ਉਹਦੇ ਉੱਤੇ ਇਨਫੋਰਮੇਸ਼ਨ ਜ਼ਰੂਰ ਦਿੰਦੀ ਆ ਫੋਨ ਦੇ ਵਿੱਚ। ਕਈ ਵਾਰੀ ਤੇ ਇਹਨਾਂ ਦਾ ਨੰਬਰ ਹੀ ਬਲੌਕ ਹੁੰਦਾ, ਕਈ ਵਾਰੀ ਤੇ ਇਹਨਾਂ ਦਾ ਨੰਬਰ ਹੀ ਨਹੀਂ ਲੱਗਦਾ।
ਹੂੰ। ਹੂੰ।
ਉਹ ਕਹਿੰਦੇ ਆ ਵੀ ਬੰਦ ਆ, ਹੁਣ ਵੀ ਬੰਦ, ਹੁਣ ਵੀ ਬੰਦ।
ਹੂੰ।
ਜਦੋਂ ਪਹਿਲੋਂ ਜਿਹੜਾ ਨੰਬਰ ਚੱਲਿਆ ਸੀ, ਉਹਦੇ ਉੱਤੇ ਮੈਂ ਦਿੰਦੀ ਰਹੀ ਦਰਖਾਸ਼ਾਂ ਬਹੁਤ।
ਹੂੰ।
ਮੈਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਮੈਂ ਬਹੁਤ ਦਰਖਾਸ਼ਾਂ ਦਿੱਤੀਆਂ ਆਨਲਾਈਨ।
ਹੂੰ।
ਇੱਕ ਸੌ ਇਕਿਆਸੀ ਦੇ ਉੱਤੇ ਮੈਂ ਬਹੁਤ ਵਾਰ ਮੈਂ ਨਸ਼ੇ ਵਾਲਿਆਂ ਦੇ ਨਾਮ ਮੈਂ ਦਰਜ ਮੈਂ ਕਰਾਏ ਆ। ਬਹੁਤ ਵਾਰ ਮੈਂ ਡੀਐਸਪੀ ਦਫ਼ਤਰ ਪਿੱਦੀ ਤੱਕ ਵੀ ਮੈਂ ਪਹੁੰਚ ਮੈਂ ਕੀਤੀ ਆ ਨਸ਼ੇ ਬਾਰੇ, ਪਰ ਅਜੇ ਤੱਕ ਫਿਲਹਾਲ ਮੇਰੇ ਦੋਵੇਂ ਹੱਥ ਖਾਲੀ ਵੀਰੇ, ਮੇਰੇ ਪੱਲੇ ਕੱਖ ਨਹੀਂ ਰਹਿ ਗਿਆ, ਸਾਡਾ ਸਾਰਾ ਕੁਝ ਤਬਾਹ ਹੋ ਗਿਆ ਨਸ਼ੇ 'ਚ।
ਹੂੰ। ਹੁਣ ਤੁਸੀਂ ਜਦੋਂ ਇਸ ਤੁਹਾਡੇ ਸਾਹਮਣੇ ਲਾਉਂਦਾ ਹੈ, ਕਿੰਨੀ ਕੁ ਮਾਤਰਾ 'ਚ ਲਾਉਂਦਾ ਤੇ ਕਿੰਨੀ ਵਾਰੀ ਦਿਹਾੜੀ 'ਚ ਲਾਉਂਦਾ ਹੈ?
ਹੁਣ ਤੇ ਤਕਰੀਬਨ ਹੀ ਵੈਲ ਤੋਂ ਮੰਨ ਲਓ ਕਿ ਲਾਉਂਦਾ ਏ ਕੋਈ ਸੱਤ ਤੋਂ ਅੱਠ ਵਾਰੀ, ਨੌ ਵਾਰੀ ਵੀ ਹੋ ਜਾਂਦਾ ਇੱਕੇ ਦਿਨ ਵਿੱਚ ਹੀ, ਬਹੁਤ ਵਾਰ, ਬਹੁਤ ਵਾਰ।
ਇੱਕ ਹੀ ਦਿਨ 'ਚ? ਹੂੰ। ਕਿੰਨੀ ਮਾਤਰਾ 'ਚ ਲਾਉਂਦਾ ਹੈ?
ਮੰਨ ਲਓ ਵੀ ਗ੍ਰਾਮ ਦੋ ਗ੍ਰਾਮਾਂ ਤੋਂ ਤੇ ਤਾਂ ਹੀ ਜਾਂਦਾ।
ਦੋ ਗ੍ਰਾਮ ਤੋਂ ਤਾਂ ਜਾਂਦਾ ਇੱਕ ਟਾਈਮ?
ਹਾਂ ਹਾਂ, ਨਹੀਂ, ਮੰਨ ਲਓ ਸਾਰਾ ਦਿਨ ਵਿੱਚ, ਸਾਰਾ ਦਿਨ ਲੰਘ ਜਾਂਦਾ ਦੋ ਕੁ ਗ੍ਰਾਮਾਂ ਨਾਲ।
ਸਾਰਾ ਟਾਈਮ। ਹੂੰ।
ਮੰਨ ਲਓ ਫਿਰ ਵੈਲ ਵੀ ਹੁੰਦੀ ਵਿੱਚ, ਫਿਰ ਆ ਜਿਹੜੀ ਸੈਂਟਰ ਵਾਲੀ ਜਿਹਨੂੰ ਬੁਫਰਾ ਪੀਣ ਦੀ ਗੋਲੀ ਕਹਿੰਦੇ ਆ।
ਹੂੰ। ਇਹ ਸਾਰੀਆਂ ਰਲਾ ਕੇ ਲਾਉਂਦੇ ਆ?
ਹਾਂ, ਵਰਦਾਨ ਸੈਂਟਰ ਦੀਆਂ ਅੱਡੋ ਅੱਡ ਕੇ, ਅੱਡੋ ਅੱਡ, ਕੋਈ ਦਸ ਮਿੰਟ ਆਹ ਲਾ ਲਈ, ਕੋਈ ਦਸ ਵੀਹ ਮਿੰਟ ਆਹ ਲਾ ਲਈ। ਹਾਂ, ਇਸੇ ਤਰ੍ਹਾਂ ਵੀ ਮੰਨ ਲਓ ਕਿ ਬਦਲ ਬਦਲ ਕੇ, ਮੰਨ ਲਓ ਸੇਮ ਨਸ਼ਾ ਨਹੀਂ, ਬਦਲ ਬਦਲ ਕੇ ਨਸ਼ਾ ਹੋਣਾ।
ਹੂੰ।
ਇੱਕ ਟਾਈਮ ਵਿੱਚ ਆਹ ਕਰ ਲਿਆ, ਇੱਕ ਟਾਈਮ ਵਿੱਚ ਆਹ ਕਰ ਲਿਆ।
ਇਹ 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 ਮੁਸ਼ਕਲਾਂ ਨਹੀਂ ਆਉਂਦੀਆਂ ਇਹਨਾਂ ਨੂੰ ਆਪਣੇ ਸਰੀਰ ਦੇ ਵਿੱਚ?
ਬਿਲਕੁਲ ਆਉਂਦੀਆਂ ਇਹ, ਕਈ ਵਾਰੀ ਅੰਗ ਪੈਰ ਖੜ ਜਾਂਦੇ ਆ, ਜਿੱਦਾਂ ਹੱਥ ਖਲੋ ਗਿਆ, ਕਈ ਵਾਰੀ ਬਾਂਹ ਖਲੋ ਜਾਂਦੀ ਹੈ, ਫਿਰ ਕਈ ਵਾਰੀ ਫੇਸ ਵੀ ਵਿੰਗਾ ਹੋ ਜਾਂਦਾ।
ਹੂੰ। ਅੱਛਾ।
ਗੱਲ ਬਿਲਕੁਲ ਨਹੀਂ ਫੇਸ ਤੋਂ ਨਿਕਲੂਗੀ, ਉੱਤੇ ਵੀ ਬੜਾ ਪ੍ਰਭਾਵ ਪੈ ਜਾਂਦਾ ਸਰੀਰ ਤੇ ਵੀ।
ਹੂੰ। ਹੂੰ। ਸਰਕਾਰ ਵੱਲੋਂ ਹੁਣ ਐਲਾਨ ਕੀਤਾ ਗਿਆ ਵੀ ਜੇ ਕੋਈ ਇਲਾਜ ਕਰਾਉਣਾ ਚਾਹੁੰਦਾ ਤੇ ਉਹ ਆਪਣਾ ਇਲਾਜ ਕਰਾ ਸਕਦਾ।
ਹਾਂਜੀ
ਕੀ ਹੁਣ ਤੁਸੀਂ ਸਰਕਾਰ ਤੱਕ ਕੋਈ ਪਹੁੰਚ ਕੀਤੀ ਹੈ ਵੀ ਇਹਦਾ ਇਲਾਜ ਕਰਾ ਦਿਓ?
ਹਾਂਜੀ, ਬਿਲਕੁਲ। ਮੈਂ ਤਾਂ ਬੜੀ ਵਾਰੀ ਕਿਹਾ, ਆਪਣੇ ਪਿੰਡ ਦਿਆਂ ਨੂੰ ਵੀ ਕਿਹਾ ਏ। ਮੰਨ ਲਓ ਆ ਜਿਨ੍ਹਾਂ ਦੇ ਮੈਂ ਤੁਹਾਨੂੰ ਨਾਂ ਦੱਸਿਆ, ਜਿਨ੍ਹਾਂ ਕੋਲੇ ਸੇਵਾ ਸੁਸਾਇਟੀਆਂ, ਮੈਂ ਉਹਨਾਂ ਨੂੰ ਵੀ ਮਿਲੀ ਹੋਈ ਆ। ਕਈ ਵਾਰੀ ਮੈਂ ਉਹਨਾਂ ਨੂੰ ਕਿਹਾ, ਪਰ ਫਿਲਹਾਲ ਮੇਰੇ ਦੋਵੇਂ ਹੱਥ ਖਾਲੀ ਆ।
ਕਿਸੇ ਨੇ ਅੱਜ ਤੱਕ ਨਹੀਂ ਪੁੱਛਿਆ ਵੀ ਕਿੱਦਾਂ ਮੇਰਾ ਟਾਈਮ ਪਾਸ ਹੋ ਰਿਹਾ, ਕਿੱਦਾਂ ਨਹੀਂ।
ਹੂੰ
ਪਰ ਮੈਂ ਬਹੁਤ ਤੱਕ ਲੋਕਾਂ ਤੱਕ ਮੈਂ ਪਹੁੰਚ ਕੀਤੀ ਆ, ਪਰ ਅਫਸੋਸ ਵੀ ਅੱਜ ਤੱਕ ਕਿਸੇ ਨੇ ਮੇਰੀ ਸਾਰ ਨਹੀਂ ਲਈ।
ਨਹੀਂ, ਹੁਣ ਸਰਕਾਰ ਇਹ ਕਹਿ ਰਹੀ ਵੀ ਇਲਾਜ ਅਸੀਂ ਕਰਾਵਾਂਗੇ, ਬਸ ਤੁਸੀਂ ਮਨ ਬਣਾਉਣਾ ਹੈ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ। ਕੀ ਇਦਾਂ ਦਾ ਹੋ ਸਕਦਾ ਵੀ ਬਾਈ ਕਹਿ ਦੇਵੇ ਵੀ ਮੈਂ ਛੱਡਣਾ ਚਾਹੁੰਦਾ, ਮੇਰਾ ਇਲਾਜ ਕਰਾ ਦਿਓ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਿਉਂ ਨਹੀਂ?
ਹੂੰ
ਜੇ ਸਰਕਾਰ ਇੰਨਾ ਕੁਝ ਕਰ ਸਕਦੀ ਤੇ ਅਸੀਂ ਕਿਉਂ ਨਹੀਂ ਕਰ ਸਕਦੇ?
ਹੂੰ
ਅਸੀਂ ਵੀ ਕਰ ਸਕਦੇ ਹਾਂ। ਬਾਈ ਦਾ ਵੇ ਵੀ ਦੱਸੇ ਤੇ ਸਹੀ ਸਰਕਾਰ ਵੀ ਅਸੀਂ ਆਉਣਾ ਕਿੱਥੇ ਆ, ਕਿਹੜੇ ਪ੍ਰੂਫ ਲੱਗਣਗੇ, ਕਿਹੜੀ ਜਗ੍ਹਾ ਦੇ ਉੱਤੇ ਦਾਖਲ ਹੋਣਾ ਹੈ, ਮੈਨੂੰ ਪ੍ਰੋਪਰ ਮੈਨੂੰ ਦੱਸ ਦੇਣ, ਮੈਂ ਉੱਥੇ ਉਦੋਂ ਹੀ ਦਾਖਲ ਕਰਾ ਦੂੰ।
ਹੂੰ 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 ਨਹੀਂ, ਉਹਦੇ ਵਿੱਚ ਤਾਂ ਇਹ ਆ ਵੀ ਸਰਕਾਰ ਨੇ ਪੰਚਾਇਤਾਂ ਨੂੰ ਹੀ ਹੱਕ ਦੇ ਦਿੱਤੇ ਆ ਕਿ ਪੰਚਾਇਤ ਦਾ ਜਿਹੜਾ ਤੁਹਾਡਾ ਸਰਪੰਚ ਆ, ਤੁਸੀਂ ਆਪਣੇ ਸਰਪੰਚ ਨੂੰ ਜਾ ਕੇ ਕਹਿ ਸਕਦੇ ਹੋ ਵੀ ਮੈਂ ਆਪਣੇ ਘਰ ਵਾਲੇ ਦਾ ਨਸ਼ਾ ਛਡਾਉਣਾ ਚਾਹੁੰਦੀ ਆ, ਮੇਰਾ ਘਰ ਵਾਲਾ ਵੀ ਛੱਡਣ ਨੂੰ ਤਿਆਰ ਆ, ਉਹਦਾ ਪ੍ਰੋਪਰ ਇਲਾਜ ਕਰਾਇਆ ਜਾਵੇ। ਉਹ ਆਪੇ ਤੁਹਾਨੂੰ ਸੈਂਟਰ ਜਮ੍ਹਾਂ ਕਰਾ ਕੇ ਆਉਣਗੇ।
ਹਾਂਜੀ ਬਿਲਕੁਲ ਸਰ, ਜੇ ਤੁਸੀਂ ਦੱਸਦੇ ਪਏ ਹੋ ਨਾ, ਅੱਜ ਤੱਕ ਮੈਨੂੰ ਇਸ ਬਾਰੇ ਵਿੱਚ ਕੋਈ ਨੌਲੇਜ ਨਹੀਂ, ਬਿਲਕੁਲ ਨਹੀਂ ਮੈਨੂੰ ਪਤਾ।
ਹੂੰ ਨਹੀਂ ਪਤਾ।
ਚਲੋ ਜੇ ਹੁਣ ਤੁਸੀਂ ਕਹਿੰਦੇ ਹੋ ਤੇ ਮੈਂ ਆਪਣੇ ਪਿੰਡ ਮਾਨਕਪੁਰੇ ਦੇ ਸਰਪੰਚ ਨੂੰ ਮਿਲ ਕੇ ਇਹ ਗੱਲ ਜ਼ਰੂਰ ਮੈਂ ਮੁੱਦਾ ਚੁੱਕੂੰਗੀ ਵੀ ਸਾਡੇ ਤੇ ਜੇ ਰਹਿਮ ਹੋ ਸਕਦਾ ਤੇ ਕਰੇ, ਜੇ ਸਾਡਾ ਨਸ਼ਾ ਛੱਡ ਸਕਦਾ ਹੈ ਤੇ ਜ਼ਰੂਰ ਛਡਾਵੇ।
ਹੂੰ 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 ਅੱਛਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਹੋਮ ਡਿਲੀਵਰੀ ਹੋ ਜਾਂਦਾ ਨਸ਼ਾ, ਇਹਦੇ ਬਾਰੇ ਕੋਈ ਇਨਫੋਰਮੇਸ਼ਨ ਸਰਕਾਰ ਨੂੰ ਕੋਈ ਪਹੁੰਚਾਈ ਤੁਸੀਂ ਕਦੀ? ਦਰਖਾਸਤ ਲਿਖਤੀ ਰੂਪ 'ਚ ਦਿੱਤੀ ਹੈ ਵੀ ਇੱਥੇ ਸਰੇਆਮ ਵਿਕ ਰਿਹਾ?
ਹਾਂਜੀ, ਮੈਂ ਬਹੁਤ ਵਾਰ, ਮੰਨ ਲਓ ਮੈਂ ਫੇਸ ਟੂ ਫੇਸ ਨਹੀਂ ਗਈ, ਪਰ ਆਨਲਾਈਨ ਮੈਂ ਬਹੁਤ ਵਾਰ ਮੈਂ ਕਿਹਾ ਹੋਇਆ ਹੈ ਕਿ ਫਲਾਨਾ ਬੰਦਾ ਨਸ਼ਾ ਵੇਚਦਾ ਹੈ, ਜਾਂ ਮੈਂ ਬਹੁਤ ਸਾਰੇ ਬੰਦਿਆਂ ਦੇ ਨਾਂ ਰੈਕਮੈਂਡ ਕੀਤੇ ਹੋਏ ਆ ਸਰਕਾਰ ਨੂੰ ਵੀ ਆਹ ਬੰਦਾ ਫਲਾਨੇ ਕਿਹੜੇ ਪਿੰਡ ਦਾ, ਚੂਸਲੇ ਵੜਦਾ, ਧਾਰੀਵਾਲ ਦਾ, ਜਿਹੜੇ ਵੀ ਪਿੰਡ ਦੇ ਬੰਦੇ ਵੇਚਦੇ ਰਹੇ ਆ।
ਹੂੰ ਹੂੰ ਹੂੰ
ਸਮਾਂ ਸਮੇਂ ਤੇ ਮੈਂ ਦਰਖਾਸ਼ਾਂ ਦਿੰਦੀ ਰਹੀ।
ਜੇ ਮੰਨ ਲਓ ਹੁਣ ਕੋਈ ਸਰਕਾਰ ਤੁਹਾਡੇ ਕੋਲ ਆ ਕੇ ਪੁੱਛਦੀ ਹੈ ਵੀ ਕਿਹੜਾ ਬੰਦਾ ਵੇਚਦਾ, ਹੁਣ ਬਾਈ ਨੇਮ ਤੁਸੀਂ ਦੱਸ ਸਕਦੇ ਹੋ ਉਹਨਾਂ ਨੂੰ?
ਹਾਂਜੀ ਬਿਲਕੁਲ ਬਿਲਕੁਲ, ਮੈਂ ਦੱਸ ਸਕਦੀ, ਮੈਂ ਉਹਨਾਂ ਦੇ ਘਰ ਤੱਕ ਵੀ ਲਿਜਾ ਸਕਦੀ।
ਹੂੰ ਅੱਛਾ।
ਹਾਂ, ਮੈਂ ਉਹਨਾਂ ਦੇ ਘਰ ਤੱਕ ਵੀ ਲੈ ਕੇ ਜਾਊਂਗੀ, ਜਿਹੜੇ ਜਿਹੜੇ ਬੰਦੇ ਨਸ਼ਾ ਵੇਚਦੇ ਆ, ਜਿਹੜਾ ਜਿਹੜਾ ਬੰਦਾ ਸਾਡੇ ਘਰ ਡਿਲੀਵਰ ਕਰਕੇ ਜਾਂਦਾ ਨਸ਼ਾ, ਮੈਂ ਉਹਨਾਂ ਦੇ ਘਰ ਤੱਕ ਵੀ ਦੱਸੂੰਗੀ ਕਿੱਥੋਂ ਸਟੋਰ ਤੋਂ, ਕਿਹੜੇ ਤੋਂ ਇਹ ਲਿਆਉਂਦੇ ਗੋਲੀਆਂ, ਕਿਹੜੇ ਤੋਂ ਇੰਜੈਕਸ਼ਨ ਲੈਂਦੇ ਆ, ਉਹ ਸਾਰਾ ਕੁਝ ਮੇਰੇ ਕੋਲੇ ਬਾਇਓਡਾਟਾ ਪਿਆ ਹੋਇਆ।
ਹੂੰ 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 ਅੱਛਾ, ਤੁਸੀਂ ਕਦੀ ਕੋਸ਼ਿਸ਼ ਕੀਤੀ ਇਹਨਾਂ ਦੇ ਇਲਾਜ ਵਾਸਤੇ ਵੀ ਮੈਂ ਖੁਦ ਇਹਨੂੰ ਐਡਮਿਸ਼ਨ ਕਰਾ ਕੇ ਹਸਪਤਾਲ ਦੇ ਵਿੱਚ ਤੇ ਇਹਦਾ ਖੁਦ ਇਲਾਜ ਕਰਾਵਾਂ?
ਹਾਂ। ਹਾਂਜੀ ਬਿਲਕੁਲ, ਚੈਰੀਟੇਬਲ ਹਸਪੀਟਲ ਵੱਲਾ ਮੈਂ ਉੱਥੇ ਇਹਨਾਂ ਨੂੰ ਡੇਢ ਤੋਂ ਦੋ ਮਹੀਨੇ ਰੱਖਿਆ ਏ।
ਹੂੰ
ਸੱਠ ਤੋਂ ਸੱਤਰ ਹਜ਼ਾਰ ਬਿੱਲ ਦੀਆਂ ਮੇਰੇ ਕੋਲ ਪਰਚੀਆਂ ਪਈਆਂ ਹੋਈਆਂ ਏ।
ਹੂੰ
ਉਹ ਮੈਂ ਆਪਣੇ ਲੈਵਲ ਦੇ ਉੱਤੇ ਵੀ ਬਹੁਤ ਵਾਰ ਮੈਂ ਇਲਾਜ ਕਰਾ ਕੇ ਵੇਖਿਆ। ਰਣਜੀਤ ਸਿੰਘ ਰਾਣਾ ਜਿਹੜਾ ਸਰਕਾਰੀ ਹਸਪਤਾਲ ਵਿੱਚ ਨਸ਼ੇ ਦੀਆਂ ਗੋਲੀਆਂ ਦਿੰਦਾ ਰਿਹਾ, ਸਭ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਉਹਨਾਂ ਤੋਂ ਇਲਾਜ ਕਰਾਇਆ।
ਹੂੰ
ਫਿਰ ਸੁਨੀਤਾ ਮੈਡਮ ਪੱਟੀ ਤੋਂ, ਮੈਂ ਉਹਨਾਂ ਕੋਲ ਵੀ ਸਰਕਾਰੀ ਹਸਪਤਾਲ ਵਿੱਚ ਮੈਂ ਇਲਾਜ ਕਰਾਇਆ।
ਹੂੰ
ਪਰ ਫਿਲਹਾਲ ਸਾਡੇ ਹੱਥ ਰਹਿੰਦ ਖੂੰਹਦ ਤੋਂ ਇਲਾਵਾ ਕੁਛ ਨਹੀਂ ਲੱਗਾ।
ਕੀ ਇਹਨਾਂ ਤੋਂ ਇਲਾਵਾ ਹੋਰ ਵੀ ਬੰਦੇ ਪਿੰਡ ਦੇ ਵਿੱਚ ਹੈਗੇ ਨੇ? ਕਿੰਨੇ ਕੁ ਪਰਿਵਾਰ ਪੀੜਤ ਹੋਣਗੇ ਜਿਸ ਤਰ੍ਹਾਂ ਤੁਸੀਂ ਆਪਣਾ ਦੱਸ ਰਹੇ ਹੋ ਦੁੱਖ, ਹੋਰ ਵੀ ਲੋਕ ਹੋਣਗੇ ਜਿਹੜੇ ਨਸ਼ਾ ਕਰਦੇ ਆ?
ਹਾਂਜੀ, ਬਹੁਤ ਸਾਰੇ ਆ, ਬਹੁਤ ਸਾਰੇ, ਬੇਗਿਣਤ।
ਹੂੰ ਹੂੰ
ਪਿੰਡ ਪਿੰਡ, ਘਰ ਘਰ, ਹਰ ਇੱਕ ਬੰਦਾ ਨਸ਼ੇ ਤੋਂ ਪੀੜਤ ਆ।
ਹੂੰ
ਕੋਈ ਗੋਲੀ ਖਾ ਰਿਹਾ ਹੈ, ਕੋਈ ਸਮੈਕ ਦਾ ਟੀਕਾ ਲਾ ਰਿਹਾ ਹੈ, ਕੋਈ ਇੰਜੈਕਸ਼ਨ ਲੈ ਰਿਹਾ। ਤਕਰੀਬਨ ਹੀ ਸਾਡੇ ਪਿੰਡ ਦੀਆਂ ਆਈਡੀਆਂ ਚੈੱਕ ਕਰ ਲਓ, ਅੱਧੇ ਤੋਂ ਵੱਧ ਪਿੰਡ ਦੀਆਂ ਸਾਡੇ ਦੀਆਂ ਬਣੀਆਂ ਹੋਈਆਂ ਆਈਡੀਆਂ ਨਸ਼ੇ ਛਡਾਊ ਕੇਂਦਰ ਦੀਆਂ।
ਹੂੰ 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 ਜੀ ਜੀ ਹੂੰ
ਅਠਾਰਾਂ ਅਠਾਰਾਂ ਸੋਲਾਂ ਸੋਲਾਂ ਸਾਲਾਂ ਦੇ ਮੁੰਡੇ ਦੀ ਆਈਡੀ ਬਣੀ ਹੋਈ ਆ ਮਾਨਕਪੁਰੇ ਦੀ।
ਹੂੰ ਹੂੰ ਹੂੰ
ਹਾਂ, ਬਸ ਇੱਕ ਮੈਂ ਹੀ ਆ ਇਕੱਲੀ ਬੋਲਦੀ ਆ ਕਿ ਨਸ਼ੇ ਦਾ ਜ਼ੋਰ ਆ, ਨਸ਼ੇ ਦਾ ਜ਼ੋਰ ਆ, ਬਾਕੀ ਸਾਰੇ ਜਣੇ ਗੂੰਗੇ ਬਹਿਰੇ ਆ, ਕੋਈ ਨਹੀਂ ਬੋਲਦਾ।
ਕੋਈ ਨਹੀਂ ਬੋਲਦਾ। ਇਹਦੇ ਪਿੱਛੇ ਕਿਉਂ ਕਾਰਨ, ਬੋਲਦੇ ਕਿਉਂ ਨਹੀਂ ਲੋਕ? ਕੀ ਡਰਦੇ ਆ ਉਹਨਾਂ ਨਾਲ, ਨਸ਼ਾ ਤਸਕਰਾਂ ਦਾ ਕੋਈ ਦਬਾਅ ਹੁੰਦਾ ਜਾਂ ਫਿਰ ਕੋਈ ਸਰਕਾਰ ਦਾ ਦਬਾਅ ਹੁੰਦਾ ਵੀ ਬੋਲੋ ਨਾ?
ਬਿਲਕੁਲ ਨਹੀਂ, ਇਦਾਂ ਦਾ ਨਹੀਂ ਹੁੰਦਾ। ਫੀਲ ਇਹ ਹੁੰਦਾ ਕਿ ਜਿੱਦਾਂ ਹੁਣ ਆਪਾਂ ਲੜ ਪਏ ਕਿਸੇ ਦੇ ਨਾਲ, ਕੋਈ ਮਿਹਣਾ ਦਊਗਾ ਵੀ ਤੇਰਾ ਅਮਲੀ ਆ ਜਾਂ ਤੇਰਾ ਨਸ਼ੇੜੀ ਆ।
ਹੂੰ ਹੂੰ ਹੂੰ
ਬਸ ਇਸੇ ਡਰ ਦੇ ਖੌਫ ਤੋਂ ਹੀ ਜਨਾਨੀਆਂ ਇੱਕ ਦੂਜੀ ਕੋਲੋਂ ਗੱਲ ਨਹੀਂ ਕਰਦੀਆਂ ਤੇ ਉਹ ਕੰਮ ਵੱਧਦਾ ਵੱਧਦਾ ਇਸ ਲੈਵਲ ਤੱਕ ਚੱਲ ਜਾਂਦਾ ਵੀ ਬੰਦਾ ਨਸ਼ੇ ਲਈ ਬੰਦਾ ਇਹਦਾ ਕਤਲ ਕਰ ਆਉਂਦਾ, ਘਰੇ ਪਤਾ ਨਹੀਂ ਲੱਗਦਾ ਲੋਕਾਂ ਨੂੰ।
ਹਾਏ ਹਾਏ ਜੀ।
ਕਈ ਵਾਰੀ ਮੈਂ ਵੇਖਿਆ ਗੋਲੀਆਂ ਪਿੱਛੇ ਲੜ ਕੇ, ਟੀਕਿਆਂ ਪਿੱਛੇ ਲੜ ਕੇ ਬੰਦੇ ਮਰ ਗਏ ਆ।
ਹੂੰ
ਆ ਸਾਡੇ ਆ ਪਿੱਛੇ ਜੇ ਆ ਲਾਗੇ ਆ ਚੂਸਲੇ ਵਰਦਾ ਮੁੰਡਾ ਏ, ਫੌਜ ਤੋਂ ਛੁੱਟੀ ਆਇਆ ਸੀ, ਉਹਨੇ ਆਪਣੀ ਮੋਟਰ ਦੇ ਉੱਤੇ ਆਪਣੇ ਭਰਾ ਨਾਲ ਲੜ ਕੇ ਵੱਧ ਟੀਕਾ ਲਾ ਲਿਆ ਉਤੋਂ, ਤੇ ਜਿਹਨੇ ਘੱਟ ਲਾਇਆ ਉਹ ਉੱਠ ਪਿਆ, ਜਿਹਨੇ ਵੱਧ ਲਾਇਆ ਉਹ ਪੂਰਾ ਹੋ ਗਿਆ।
ਹੂੰ ਉਹ ਪੂਰਾ ਹੋ ਗਿਆ। ਆਪੇ ਦੋਵੇਂ ਸਕੇ ਭਰਾ।
ਦੋਵੇਂ ਸਕੇ ਭਰਾ।
ਹੂੰ ਇਦਾਂ ਦੀ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਹੋਣ।
ਹਾਂ, ਬਹੁਤ ਸਾਰੀਆਂ ਕਹਾਣੀਆਂ ਏ, ਜਿੱਦਾਂ ਕਿ ਆ ਪਹੂਵਿੰਡ ਸਾਹਿਬ ਆ ਗੁਰਦੁਆਰੇ ਦੇ ਲਾਗੇ, ਪਹੂਵਿੰਡ ਦੇ ਨਾਲ ਹੀ ਆ ਘਰ ਆ, ਉਹਨਾਂ ਦੇ ਤਿੰਨ ਮੁੰਡੇ ਆ, ਤਿੰਨੇ ਅਮਲੀ ਆ, ਲੈਂਟਰ ਪਾਏ ਪਾਏ ਦੇ ਉਹਨਾਂ ਦੇ ਵਿੱਚੋਂ ਸਰੀਏ ਕੱਢ ਕੱਢ ਕੇ ਵੇਚ ਲਏ।
ਬਾਈ ਥੋੜਾ ਪਿੱਛੇ ਰਹਿ, ਥੋੜਾ ਪਿੱਛੇ ਰਹਿ। ਹਾਂ। ਹੂੰ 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 ਕਿੱਥੇ?
ਪਹੂਵਿੰਡ ਸਾਹਿਬ।
ਅੱਛਾ,
ਹਾਂ, ਤਿੰਨ ਭਰਾ ਏ, ਤਿੰਨੇ ਨਸ਼ੇੜੀ ਆ, ਉਹਨਾਂ ਨੇ ਲੈਂਟਰ ਦੇ ਸਰੀਏ ਕੱਢ ਕੱਢ ਕੇ ਵੇਚ ਲਏ।
ਅਜੇ ਵੀ ਹੋਊਗਾ ਉਹ?
ਹਾਂ, ਅਜੇ ਵੀ ਹੈਗਾ ਘਰ ਆ ਰੈਸ਼ ਨਰੈਸ਼ੀਆਂ ਦੇ ਨਾਲ ਹੀ ਆ ਪਿੰਡ ਨਰੰਗਾਬਾਦ, ਉੱਥੋਂ ਦੇ ਆ ਦੋ ਭਰਾ, ਉਹਨਾਂ ਨੇ ਕੋਈ ਘਰ ਦੀ ਇੱਟ ਵੀ ਨਹੀਂ ਆਂਦੇ ਛੱਡੀ।
ਹੂੰ ਹੂੰ ਹੂੰ
ਬਹੁਤ ਸਾਰੇ ਇਦਾਂ ਦੇ ਮੈਨੂੰ ਬੀਬੀਆਂ ਦੇ ਫੋਨ ਆਉਂਦੇ ਆ। ਦੁੱਬਲੀ ਤੋਂ ਆ ਭੈਣ ਮੇਰੀ, ਕਹਿੰਦੀ ਇੱਕ ਮੇਰਾ ਮੁੰਡਾ ਟੀਕਾ ਲਾ ਕੇ ਮਰ ਗਿਆ ਏ, ਦੂਜਾ ਕਹਿੰਦੀ ਜੇਲ੍ਹ ਵਿੱਚ ਆ, ਤੇ ਪੋਤਰਾ ਮੇਰਾ ਕਹਿੰਦੀ ਇਹਨਾਂ ਦੋਵਾਂ ਦਾ ਪਿਓ ਨਿਕਲਿਆ, ਉਹ ਵੀ ਆਂਦੀ ਟੀਕੇ ਲਾਉਂਦਾ ਪੁੱਤ।
ਹੂੰ ਉਹ ਵੀ ਲਾਉਂਦਾ। ਹਾਏ।
ਕਹਿੰਦੀ ਉਹਨੂੰ ਕਿਸੇ ਦਾ ਡਰ ਹੀ ਨਹੀਂ, ਅੰਮ੍ਰਿਤਧਾਰੀ ਆ, ਅੰਮ੍ਰਿਤਧਾਰੀ ਆ, ਅੰਮ੍ਰਿਤਧਾਰੀ ਆਪ ਉਹ।
ਹੂੰ ਅੰਮ੍ਰਿਤਧਾਰੀ ਆ, ਉਹ ਵੀ ਟੀਕਾ ਲਾਉਂਦਾ।
ਤੇ ਉਹਦੇ ਉਹਨੇ ਮੈਨੂੰ ਆਪ ਉਹਨੇ ਮੈਨੂੰ ਦੱਸਿਆ, ਕਹਿੰਦੀ ਪੁੱਤ ਤੂੰ ਤੇ ਕਹਿੰਦੀ ਜਵਾਨੀ ਤੇਰੀ, ਕਹਿੰਦੀ ਮੈਂ ਤੇ ਕਹਿੰਦੀ ਬੁਢਾਪੇ 'ਚ ਆ ਗਈ ਆ ਨਾ, ਮੈਂ ਹੁਣ ਵੀ ਕਹਿੰਦੀ ਆ ਵੀ ਮੈਨੂੰ ਕੋਈ ਜ਼ਹਿਰ ਲਿਆ ਦੇ ਤੇ ਮੈਂ ਪੀ ਲਾਂ, ਤੇ ਕਹਿੰਦੀ ਤੇਰੀ ਤਾਂ ਜੇ ਪੁੱਤ ਉਮਰ ਹੀ ਕੋਈ ਨਹੀਂ ਤੇ ਤੂੰ ਕਿਹੜੇ ਰਾਹ ਤੇ ਤੁਰ ਪਈ ਆ।
ਹੂੰ ਹੂੰ
ਉਹਨੇ ਮੈਨੂੰ ਆਪਣਾ ਦਰਦ ਬਿਆਨ ਕੀਤਾ, ਉਹਦੇ ਮੁੰਡਿਆਂ ਦੀਆਂ ਫੋਟੋਆਂ ਵੀ ਉਹਨੇ ਮੈਨੂੰ ਸੈਂਡ ਕੀਤੀਆਂ ਕਿ ਕਹਿੰਦੀ ਆਹ ਵੇਖ ਲੈ ਪੁੱਤ, ਹੌਲੇ ਹੌਲੇ ਮੇਰੇ ਪੋਤੇ ਆ, ਇੱਕ ਨਸ਼ਾ ਲਾ ਕੇ ਮਰ ਗਿਆ, ਇੱਕ ਜੇਲ੍ਹ 'ਚ ਆ, ਤੇ ਪੋਤਰਾ ਉਹਨਾਂ ਦੋਵਾਂ ਤੋਂ ਆਂਦਾ ਤਾਂ ਨਸ਼ਾ ਕਰਨ ਡਿਆ,
ਹੂੰ ਘਰ ਵਾਲਾ ਉਹ ਨਹੀਂ ਹੈਗਾ।
ਘਰ ਵਾਲਾ ਉਂਝ ਨਹੀਂ ਹੈਗਾ। ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ, ਪਿੰਡਾਂ ਦੇ ਪਿੰਡ।
ਹੂੰ
ਨਸ਼ੇ ਨੇ ਇੰਨੀ ਘਟਾ ਲਾਈ ਆ ਨਾ ਪੰਜਾਬ ਨੂੰ, ਚੁਰਾਸੀ ਤੋਂ ਵੱਧ ਕੇ ਸਾਨੂੰ ਨਸ਼ੇ ਨੇ ਢਾਹ ਲਾਏ, ਨਸ਼ੇ ਨੇ ਮਾਰ ਲਿਆ।
ਨਸ਼ੇ ਨੇ ਮਾਰ ਲਿਆ। ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਪਿੰਡ ਪਿੰਡ, ਘਰ ਘਰ, ਬਸ ਮਿਹਣਿਆਂ ਤੋਂ ਡਰਦਾ ਹੀ ਕੋਈ ਨਸ਼ੇ ਦਾ ਨਾਂ ਨਹੀਂ ਲੈਂਦਾ।
ਹੂੰ
ਅਦਰਵਾਈਜ਼ ਨਸ਼ਾ ਸਾਰਿਆਂ ਦੇ ਘਰ ਹੀ ਆ।
ਹੂੰ
ਕੋਈ ਮੇਰੇ ਵਾਂਗੂ ਬੋਲ ਕੇ ਪਸੰਦ ਨਹੀਂ ਗਾ ਕਰਦਾ ਵੀ ਮੈਂ ਜੇ ਆਪਣਾ ਦਰਦ ਵਿਖਾਇਆ, ਜੇ ਮੈਂ ਆਪਣਾ ਦਰਦ ਬਿਆਨ ਕੀਤਾ ਤੇ ਕਿਤੇ ਲੋਕੀ ਕਿਤੇ ਮਜ਼ਾਕ ਹੀ ਨਾ ਉਡਾਉਣ।
ਹੂੰ ਹੂੰ
ਬਸ ਇਹ ਮਜ਼ਾਕ ਤੋਂ ਡਰਦੇ ਡਰਦੇ ਲੋਕੀ ਆਪਣੇ ਜ਼ਖਮ ਨੰਗਾ ਕਰਨ ਤੋਂ ਡਰਦੇ ਡਰਦੇ ਲੋਕੀ, ਮਿਹਣਿਆਂ ਤੋਂ ਡਰਦੇ ਡਰਦੇ ਲੋਕੀ ਆਪਣੀ ਧੌਣ ਝੁਕਾਉਣ ਨੂੰ ਹੀ ਆਪਣਾ ਮਾਣ ਸਮਝਦੇ ਆ।
ਹੂੰ ਇਹ ਕਿੱਡਾ ਕਮਾਣ ਵਾਲੀ ਗੱਲ ਹੈ ਵੀ ਜੇ ਅਸੀਂ ਘਰ 'ਚ ਦੁਖੀ ਨੇ, ਆਪਣਾ ਦੁੱਖ ਨਾ ਕਿਸੇ ਨੂੰ ਦੱਸੀਏ।
ਹਾਂਜੀ, ਬਸ ਮੈਂ ਵੀ ਇਹੋ ਸੋਚਿਆ ਵੀ ਜੇ ਮੈਂ ਦੁਖੀ ਆ ਨਾ, ਤੇ ਮੈਂ ਨਹੀਂ ਚਾਹੁੰਦੀ ਵੀ ਆਉਣ ਵਾਲੇ ਸਮੇਂ ਵਿੱਚ ਤੁਹਾਡੀਆਂ ਧੀਆਂ ਭੈਣਾਂ ਵੀ ਦੁਖੀ ਹੋਣ, ਤੁਹਾਡੀਆਂ ਧੀਆਂ ਭੈਣਾਂ ਵੀ ਨਸ਼ੇ ਤੋਂ ਪੀੜਤ ਹੋਣ।
ਹੂੰ ਹੂੰ
ਬਹੁਤ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਹੋ ਨੱਚਣ ਗਾਉਣ ਵਾਲੀਆਂ ਨੂੰ, ਪਰ ਕਦੇ ਤੁਸੀਂ ਮੁੱਦੇ ਦੀ ਗੱਲ ਕਰਨ ਵਾਲਿਆਂ ਨੂੰ ਕਦੇ ਵੀ ਸਪੋਰਟ ਕੀਤਾ ਹੋਵੇ ਤੇ ਦੱਸੋ।
ਹੂੰ ਸਹੀ ਹੈ, ਬਿਲਕੁਲ।
ਕਦੇ ਵੀ ਇਹਨਾਂ ਨੇ ਕਦੇ ਕਿਸੇ ਪ੍ਰਮੋਟ ਕੀਤਾ ਹੋਵੇ ਕਿਸੇ ਨੂੰ, ਕਿਸੇ ਨੂੰ ਵੀ ਇਹਨਾਂ ਨੇ ਕਦੇ ਪ੍ਰਮੋਟ ਕੀਤਾ ਹੋਵੇ ਤੇ ਦੱਸਣ।
ਵੀਰੇ ਤੂੰ ਕੈਮਰੇ ਗਾੜੀ ਹੁੰਦਾ ਜਾਂਦਾ ਹੈ, ਕੀ ਕਰਦਾ ਹੈ? ਹਾਂ। ਹੂੰ
ਇਹਨਾਂ ਨੇ ਕਦੇ ਕਿਸੇ ਨੂੰ ਨਹੀਂ ਇਹਨਾਂ ਨੇ ਪ੍ਰਮੋਟ ਕੀਤਾ। ਇਹ ਸਿਰਫ ਬੇਸ਼ਰਮੀ ਨੂੰ ਤੇ ਨੰਗਪੁਣੇ ਨੂੰ ਆਪਣਾ ਕਲਚਰ ਸਮਝਦੇ ਆ, ਬਾਕੀ ਯੋਧਿਆਂ ਨੂੰ ਤੇ ਇਹ ਭੁੱਲ ਹੀ ਗਏ ਆ।
ਬਿਲਕੁਲ ਬਿਲਕੁਲ।
ਬਸ ਨਸ਼ੇ ਨੇ ਇਹਨਾਂ ਦੀ ਇੰਨੀ ਕੁ ਮੱਤ ਮਾਰ ਦਿੱਤੀ ਆ ਵੀ ਇਹਨਾਂ ਨੂੰ ਨਾ ਆਪਣਾ ਪਰਿਵਾਰ, ਨਾ ਆਪਣੀ ਧੀ, ਨਾ ਆਪਣੀ ਭੈਣ, ਕੁਛ ਇਹਨਾਂ ਨੂੰ ਨਹੀਂ ਚੇਤਾ। ਚੇਤਾ ਹੈ ਤੇ ਇਹਨਾਂ ਨੂੰ ਸਿਰਫ ਨਸ਼ਾ।
ਹੁਣ ਤੁਸੀਂ ਕੋਈ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੋ ਜਾਂ ਸਮਾਜ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਹਾਂਜੀ, ਮੈਂ ਤੇ ਸਾਰੇ ਵੀਰ ਭਰਾਵਾਂ ਨੂੰ ਇਹੋ ਬੇਨਤੀ ਕਰੂੰਗੀ ਵੀ ਵੀਰਾ ਨਸ਼ਾ ਨਾ ਕਰਿਓ, ਦਵਾਈ ਪੀ ਕੇ ਬੇਸ਼ੱਕ ਮਰ ਜਿਓ ਪਰ ਨਸ਼ਾ ਕਰਕੇ ਨਾ ਮਰਿਓ।
ਹੂੰ
ਬਾਅਦ ਵਿੱਚ ਮਿਹਣੇ ਸਾਰੇ ਪਿੰਡ ਦੇ ਤੁਹਾਡੀਆਂ ਮਾਵਾਂ ਭੈਣਾਂ ਨੂੰ ਸੁਣਨੇ ਪੈਂਦੇ ਆ। ਨਸ਼ਾ ਇੱਕ ਜੀ ਕਰਦਾ ਏ ਤੇ ਬਦਨਾਮ ਸਾਰਾ ਪਰਿਵਾਰ ਹੋ ਜਾਂਦਾ।
ਬਿਲਕੁਲ।
ਕਦਰ ਨਹੀਂ ਸਾਡੀ ਰਹਿ ਜਾਂਦੀ ਧੇਲੇ ਦੀ ਵੀ। ਜਦੋਂ ਕੋਈ ਬੰਦਾ ਤੁਰਿਆ ਤੁਰਿਆ ਜਾਂਦਾ ਕਹਿ ਦਿੰਦਾ ਨਾ ਵੀ ਇਹਦਾ ਘਰ ਵਾਲਾ ਅਮਲੀ ਆ, ਵੈਲੀ ਆ, ਤੇ ਬੜੀ ਸ਼ਰਮ ਮਹਿਸੂਸ ਹੁੰਦੀ ਵੀਰ, ਬਹੁਤ ਜ਼ਿਆਦਾ।
ਹੂੰ ਹੂੰ ਕਿਤੇ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਬੰਦਾ ਜਾਵੇ ਤੇ ਉੱਥੇ ਵੀ ਜੇ ਕੋਈ ਕਹਿ ਦੇਵੇ ਵੀ ਤੂੰ ਆ ਜੀ ਪਰ ਘਰ ਵਾਲੇ ਨੂੰ ਨਾ ਲੈ ਕੇ ਆਵੀਂ।
ਹਾਂਜੀ, ਬਹੁਤ ਵਾਰੀ ਇਦਾਂ ਹੁੰਦਾ ਹੈ।
ਹੂੰ
ਬਹੁਤ ਵਾਰੀ ਆਪਣੇ ਹੀ ਭੈਣ ਭਰਾ ਕਹਿੰਦੇ, ਬਗਾਨਾ ਨਹੀਂ, ਆਪਣੇ ਹੀ ਭੈਣ ਭਰਾ ਕਹਿ ਦਿੰਦੇ ਆ।
ਹੂੰ ਨਹੀਂ, ਵਿਆਹ ਸ਼ਾਦੀ ਤਾਂ ਆਪਾਂ ਆਪਣਿਆਂ ਦੇ ਹੀ ਜਾਣਾ ਨਾ, ਉਹ ਦੁਖੀ ਹੋਏ ਕਹਿੰਦੇ ਨਾ, ਉਹਨਾਂ ਦਾ ਕਸੂਰ ਕੋਈ ਨਹੀਂ।
ਹਾਂ ਹਾਂ, ਕਸੂਰ ਕੋਈ ਨਹੀਂ, ਪਰ ਫਿਰ ਵੀ ਆਪਾਂ ਨੂੰ ਫੀਲ ਹੁੰਦਾ ਨਾ ਕਿ ਆਪਣਾ ਜੀਵਨ ਸਾਥੀ ਆ।
ਹਾਂ ਹਾਂ
ਹੁਣ ਮੇਰੇ ਜੀਵਨ ਸਾਥੀ ਨੂੰ ਕੋਈ ਮਾੜਾ ਚੰਗਾ ਬੋਲੂਗਾ ਫਿਰ ਫੀਲ ਤਾਂ ਹੁੰਦਾ ਹੈ, ਫੀਲ ਤਾਂ ਹੁੰਦਾ ਮੈਨੂੰ।
ਹੁੰਦਾ ਹੈ, ਬਿਲਕੁਲ। ਚੰਗਾ ਹੋਵੇ ਮਾੜਾ ਹੋਵੇ, ਮੇਰਾ ਤੇ- ਮੇਰਾ ਸਿਰ ਦਾ ਸਾਈਂ ਆ।
ਹਾਂ, ਕਿਉਂਕਿ ਮੇਰੇ ਵਾਸਤੇ ਤਾਂ ਉਹ ਰੱਬ ਆ ਜਿਹੜਾ ਮੈਨੂੰ ਦੋ ਵੇਲੇ ਦੀ ਰੋਟੀ ਦੇਣ ਡਿਆ, ਮੇਰੇ ਲਈ ਉਹ ਸਭ ਕੁਝ ਆ।
ਹਾਂ
ਮੈਂ ਨਹੀਂ ਚਾਹੁੰਦੀ ਵੀ ਮੇਰੇ ਘਰ ਵਾਲੇ ਦਾ ਨੁਕਸਾਨ ਹੋਵੇ। ਮੈਂ ਤਾਂ ਉਹਦੇ ਫਾਇਦੇ ਲਈ ਇਹ ਜੋ ਕੁਝ ਵੀ ਮੈਂ ਕਰਦੀ ਆ ਨਾ, ਲੋਕਾਂ ਲਈ ਹੋਊਗਾ ਵੀ ਮੈਂ ਉਹਦੀ ਬਦਨਾਮੀ ਕਰਦੀ ਆ ਕਿ ਉਹ ਨਸ਼ਾ ਕਰਦਾ ਏ ਤੇ ਮੈਂ ਲੋਕਾਂ ਨੂੰ ਦੱਸਦੀ ਫਿਰਦੀ ਆ।
ਹੂੰ
ਇਹ ਗੱਲ ਲੋਕਾਂ ਲਈ ਆ, ਕਿਉਂਕਿ ਮੈਂ ਉਹਨੂੰ ਬਚਾਉਣਾ ਚਾਹੁੰਦੀ ਆ।
ਹੂੰ ਹਾਂ
ਮੈਂ ਨਹੀਂ ਚਾਹੁੰਦੀ ਵੀ ਉਹ ਨਸ਼ੇ ਵਿੱਚ ਪੈ ਪੈ ਕੇ ਆਪਣੀ ਜ਼ਿੰਦਗੀ ਗਲਤਾਨ ਕਰ ਲੇ ਤੇ ਆਉਣ ਵਾਲੇ ਸਮੇਂ ਵਿੱਚ ਮੇਰੇ ਬੱਚਿਆਂ ਦੀ ਵੀ ਜ਼ਿੰਦਗੀ ਤਬਾਹ ਹੋ ਜੇ।
ਹੂੰ ਬੱਚੇ ਕਿੱਡੇ ਕਿੱਡੇ ਤੁਹਾਡੇ?
ਮੇਰਾ ਬੇਟਾ ਵੱਡਾ ਚੌਦਾਂ ਸਾਲਾਂ ਦਾ ਏ ਤੇ ਛੋਟਾ ਮੇਰਾ ਬੱਚਾ ਸੱਤਾਂ ਸਾਲਾਂ ਦਾ।
ਅੱਛਾ, ਕਦੀ ਬ- ਬੱਚੇ ਨਹੀਂ ਗੱਲ ਕਰਦੇ ਵੀ ਪਾਪਾ ਤੂੰ ਨਾਲ ਆ ਯਾਰ?
ਹਾਂਜੀ, ਬਹੁਤ ਵਾਰ ਛੋਟਾ ਮੁੰਡਾ ਕਰੂਗਾ, ਪਾਪਾ ਜੇ ਤੁਸੀਂ ਟੀਕਾ ਲਾਇਆ ਤੇ ਜੇ ਤੁਹਾਨੂੰ ਕੁਝ ਹੋ ਗਿਆ ਅਸੀਂ ਕੀ ਕਰਾਂਗੇ, ਅਸੀਂ ਕੀ ਕਰਾਂਗੇ, ਪਾਪਾ ਜੀ ਤੁਸੀਂ ਟੀਕੇ ਨਾ ਲਾਇਆ ਕਰੋ, ਡੈਡੀ ਜੀ ਤੁਸੀਂ ਟੀਕੇ ਨਾ ਲਾਇਆ ਕਰੋ।
ਹੂੰ ਅਸੀਂ ਕਰਾਂਗੇ ਫਿਰ।
ਤੇ ਵੱਡਾ ਬੇਟਾ ਤੇ ਮੇਰਾ ਇਦਾਂ ਦਾ ਵੀ ਉਹ ਤੇ ਵਿਚਾਰਾ ਲਿਆ ਕੇ ਵੀ ਦੇ ਦਿੰਦਾ ਸਰ, ਉਹ ਲਿਆ ਖਰੀਦ ਵੀ ਦਿੰਦਾ।
ਹਾਏ।
ਇੱਕ ਵਾਰ ਗੋਲੀਆਂ ਲੈਣ ਗਏ ਦਾ ਐਕਸੀਡੈਂਟ ਵੀ ਹੋ ਗਿਆ ਸੀ ਮੇਰੇ ਵੀਰ ਦਾ, ਉਹਦੇ ਸੱਟਾਂ ਵੀ ਲੱਗੀਆਂ।
ਹੂੰ
ਉਹ ਤੋਂ ਬਾਅਦ ਮੈਂ ਆਪਣੇ ਮੁੰਡੇ ਨੂੰ ਨਹੀਂ ਘਲਾਇਆ ਕਦੇ ਨਸ਼ਾ ਖਰੀਦਣ।
ਹੂੰ
ਬਸ ਇੱਕ ਵਾਰ ਉਹ ਗਿਆ ਸੀ ਵਿਚਾਰਾ ਆਹ ਸਿਗਨੇਚਰ ਕੈਪਸੂਲ ਲੈਣ, ਮੈਂ ਪੱਟੀ ਭੇਜ ਘੱਤਿਆ
ਨਾ ਭੇਜਿਆ ਕਰੋ ਉਹਨੂੰ।
ਤੇ ਉਹਨੂੰ ਵਿਚਾਰੇ ਨੂੰ ਸੱਟਾਂ ਵੀ ਲੱਗੀਆਂ।
ਉਹਦਾ ਕਾਰਨ ਵੱਡਾ ਇਹ ਵੀ ਹੈਗਾ ਕਿ ਕਈ ਵਾਰੀ ਨਾ ਹੁਣ ਆਹ ਪੱਟੀ ਮੋੜ ਤੇ ਨਾਕਾ ਲੱਗਾ ਹੋਵੇ, ਬੱਚਾ ਤੁਹਾਡਾ ਆਪਣੇ ਪਿਤਾ ਲਈ ਲੈ ਕੇ ਆ ਰਿਹਾ ਹੋਵੇ ਤੇ ਪੁਲਿਸ ਨੇ ਉਹਨੂੰ ਫੜ ਕੇ ਅੰਦਰ ਦੇ ਦੇਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਫਿਰ ਮੈਂ ਬਹੁਤ ਫੀਲ ਕੀਤਾ ਆਪਣੇ ਆਪ ਵਿੱਚ ਵੀ ਕਿ ਮੈਂ ਤੇ ਇਹ ਦਲਦਲ ਵਿੱਚ ਡਿੱਗੀ ਆ ਤੇ ਮੇਰੇ ਬੱਚੇ ਨਾ ਡਿੱਗਣ।
ਹੂੰ
ਬਸ ਮੇਰੀ ਤੇ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਹੋਰ ਨਾ ਕੋਈ ਨਸ਼ੇ 'ਚ ਡਿੱਗਿਓ।
ਹੂੰ
ਰੱਬ ਦਾ ਵਾਸਤਾ, ਭਾਵੇਂ ਬੇਸ਼ੱਕ ਦੋ ਰੋਟੀਆਂ ਘੱਟ ਖਾ ਲਿਓ, ਭੁੱਖੇ ਰਹਿ ਲਿਓ, ਪਰ ਨਸ਼ੇ 'ਚ ਨਾ ਪਿਓ।
ਹੂੰ
ਗਰੀਬੀ ਕੱਟ ਲਿਓ, ਪਰ ਨਸ਼ਾ ਨਾ ਕਰਿਓ।
ਸਹੀ ਹੈ। ਚਲੋ, ਬਹੁਤ ਬਹੁਤ ਧੰਨਵਾਦ ਭੈਣੇ। ਸੋ ਦੋਸਤੋ, ਇਹ ਘਰ ਘਰ ਦੀ ਕਹਾਣੀ ਆ, ਇੱਕ ਪਰਿਵਾਰ ਨਹੀਂ, ਪਤਾ ਨਹੀਂ ਸੈਂਕੜੇ ਹੀ ਪਰਿਵਾਰ, ਲੱਖਾਂ ਹੀ ਪਰਿਵਾਰ ਜਿਹੜੇ ਆ ਅੱਜ ਇਸ ਨਸ਼ੇ ਦੀ ਦਲਦਲ ਦੇ ਵਿੱਚ ਗੁਲਤਾਨ ਹੋ ਚੁੱਕੇ ਨੇ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਨਾ ਕਿਸੇ ਸਰਕਾਰ ਨੂੰ ਨੀਵਾਂ ਦਿਖਾਉਣਾ ਤੇ ਨਾ ਅਸੀਂ ਅਹ, ਕਿਸੇ ਹੋਰ ਨੂੰ ਅਹ, ਬਦਨਾਮੀ ਕਰਾਉਣੀ ਚਾਹੁੰਦੇ ਕਿਸੇ ਦੇ। ਅਸੀਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਯਾਰ, ਜਿਹੜੇ ਘਰਾਂ ਦੇ ਵਿੱਚ ਇਹ ਚੀਜ਼ ਵੜ ਗਈ ਆ ਨਾ, ਜਿਹੜੇ ਲੋਕ ਸੁਣਦੇ ਆ ਵੀ ਯਾਰ ਲੋਕ ਨਸ਼ਾ ਕਰਦੇ ਆ ਹਨਾ, ਜਿਹੜੇ ਜਾਂ ਅਜੇ ਵੀ ਚਾਹਵਾਨ ਨੇ, ਕਈ ਲੋਕ ਅਜੇ ਵੀ ਸੋਚਦੇ ਹੋਣਗੇ ਵੀ ਅਸੀਂ ਵੀ ਕਰਕੇ ਵੇਖੀਏ, ਉਹਨਾਂ ਵਾਸਤੇ ਸਿਰਫ ਅਸੀਂ ਇੱਕ ਮੈਸੇਜ ਦੇ ਰਹੇ ਆ ਕਿ ਭਲਿਓ ਆਹ ਚੀਜ਼ ਹੁੰਦੀ ਜੇ ਜਿਹੜੇ ਘਰ ਦੇ ਵਿੱਚ ਨਸ਼ਾ ਵੜ ਜਾਂਦਾ ਨਾ ਤੇ ਘਰਾਂ ਦੇ ਘਰ ਬਰਬਾਦ ਹੋ ਜਾਂਦੇ। ਭੈਣ ਨੇ ਕਿਹਾ ਵੀ ਘਰ ਵਾਲੇ ਦੀ ਜਾਨ ਬਚਾਉਣ ਵਾਸਤੇ ਘਰ ਦੀਆਂ ਮੈਂ ਆਪਣੀਆਂ ਚੀਜ਼ਾਂ ਵੇਚ ਕੇ ਖੁਦ ਨਸ਼ਾ ਲਿਆ ਕੇ ਵੀ ਦਿੱਤਾ ਵਾ। ਸੋ ਇਹ ਕਹਾਣੀ ਜਿਹੜੀ ਆ, ਇਹ ਛੋਟੀ ਗੱਲਾਂ ਨਹੀਂ ਆ, ਬਹੁਤ ਵੱਡੀਆਂ ਗੱਲਾਂ ਤੇ ਬਹੁਤ ਵੱਡਾ ਦਰਦ ਜਿਹੜਾ ਆਪਣੇ ਅੰਦਰ ਸਮੋਈ ਬੈਠੇ। ਸ਼ਾਇਦ ਅੱਜ ਕੈਮਰੇ ਸਾਹਮਣੇ ਬੈਠੇ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਕਿੱਡੀ ਕੁ ਵੱਡੀ ਗੱਲ ਦੱਸ ਰਿਹਾ, ਪਰ ਉਹ ਉਹਨਾਂ ਦਾ ਦਿਲ ਜਾਣਦਾ ਵਾ ਕਿ ਮੈਂ ਕੀ ਕਰ ਰਹੀ ਹਾਂ ਤੇ ਜਾਂ ਮੈਂ ਕੀ ਦੱਸ ਰਹੀ ਹਾਂ। ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਭਾਈ ਜੇ ਕੋਈ ਬਚਣਾ ਚਾਹੁੰਦਾ ਤੇ ਲੋਕਾਂ ਦੇ ਪੁੱਤ ਬਚਾ ਲਓ, ਕਿਤੇ ਵਡਿਆਈ ਲੈ ਲਓ। ਹੁਣ ਡੇਢ ਸਾਲ ਰਹਿ ਗਿਆ ਤੁਹਾਡੇ ਕੋਲ ਤੇ ਡੇਢ ਸਾਲ ਦੇ ਵਿੱਚ ਕਰ ਲਓ ਕੁਝ, ਤਾਂ ਜੋ ਆਉਣ ਵਾਲੀ ਪੀੜ੍ਹੀ ਤੁਹਾਨੂੰ ਕੋਈ ਚੰਗਾ ਅ, ਕਹਿ ਸਕੇ। ਇੱਕ ਬੰਦਾ ਤੇ ਤੁਹਾਨੂੰ ਚੰਗਾ ਕਵੇ ਵੀ ਮੇਰੇ ਬੱਚੇ ਦਾ ਨਸ਼ਾ ਉਸ ਰਾਜ ਦੇ ਵਿੱਚ ਛੁੱਟਿਆ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।